ਅਸੀਂ ਪਹੁੰਚੇ ਹਾਂ ਲੁਧਿਆਣਾ ਦੇ Civil Surgeon ਦਫ਼ਤਰ ਦੇ ਵਿੱਚ। ਲੁਧਿਆਣਾ ਨੂੰ ਨਵੇਂ Civil Surgeon ਮਿਲੇ ਨੇ ਡਾਕਟਰ ਪ੍ਰਦੀਪ ਕੁਮਾਰ, ਉਹਨਾਂ ਨਾਲ ਗੱਲਬਾਤ ਕਰਾਂਗੇ।
ਮੇਰੇ ਲਈ ਘਰ ਵਾਪਸੀ ਹੈ ਇਹ। Civil Surgeon ਲੁਧਿਆਣਾ ਬਤੌਰ ਉੱਥੇ ਸਰਕਾਰ ਨੇ ਮੈਨੂੰ ਅਹੁਦਾ ਸੰਭਾਲਿਆ, ਜ਼ਿੰਮੇਵਾਰੀ ਦਿੱਤੀ ਹੈ। ਹੈਲਥ ਜਿਹੜੀ ਹੈ ਉਹ ਸਭ ਤੋਂ ਪ੍ਰਾਈਮ ਹੈ, ਹੈਲਥ ਐਂਡ ਐਜੂਕੇਸ਼ਨ। ਮੇਰੇ ਲਈ ਹੈਲਥ ਦਾ ਮੁੱਦਾ ਹੈ। ਮੈਂ ਹੈਲਥ ਨੂੰ, ਮੈਂ ਚਾਹੁੰਦਾ ਕਿ ਜਿਹੜੇ ਬੇਸਿਕ ਚੀਜ਼ਾਂ ਹੈ ਲੋਕਾਂ ਤੱਕ ਪਹੁੰਚਣ ਤੇ ਜਿਹੜਾ ਸਾਫ਼ ਸੁਥਰਾ ਵਾਤਾਵਰਨ ਹੋਵੇ।
ਜਿੰਨੀ ਪਾਪੂਲੇਸ਼ਨ ਦੇ ਪਿੱਛੇ ਡਾਕਟਰ ਹੋਣੇ ਚਾਹੀਦੇ ਨੇ, ਉਹ ਹੈ ਨਹੀਂ, ਚਾਹੇ ਆਪਾਂ ਮੈਡੀਸਨ ਦੀ ਗੱਲ ਕਰੀਏ ਜਾਂ ਸਪੈਸ਼ਲਿਸਟ ਡਾਕਟਰਾਂ ਦੀ ਗੱਲ ਕਰ ਲਈਏ। ਸਰਕਾਰ ਤੋਂ ਕੀ ਮੰਗ ਕਰੋਗੇ, ਕੀ ਅਪੀਲ ਕਰੋਗੇ ਕਿ ਇਹ ਜਿਹੜੀ ਹੈ ਘਾਟ ਪੂਰੀ ਕਿੰਨੀ ਛੇਤੀ ਕੀਤੀ ਜਾਵੇ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਸਿਹਤ ਮੰਤਰੀ ਜੀ, ਉਹਨਾਂ ਨੇ ਇਹਦੇ ਉਪਰਾਲੇ ਸ਼ੁਰੂ ਕਰ ਦਿੱਤੇ ਆ। ਉਹ ਕਾਫੀ ਦੇਰ ਤੋਂ ਇਸ ਦੇ ਲਈ ਕਰ ਰਹੇ ਆ ਉਪਰਾਲੇ। ਦੇਖੋ, ਸਾਡੇ ਸਪੈਸ਼ਲਿਸਟ ਦੀਆਂ ਪੋਸਟਾਂ ਵੀ ਨਿਕਲੀਆਂ ਤੇ ਕਈ ਜਗ੍ਹਾ ਤੇ ਡਾਕਟਰ ਜੁਆਇਨ ਕਰ ਗਏ ਤੇ ਹੁਣ ਅੱਜ ਹੀ ਰੀਸੈਂਟਲੀ 400 ਪੋਸਟਾਂ ਮੈਡੀਕਲ ਅਫਸਰਾਂ ਦੀਆਂ ਆਈਆਂ ਤੇ ਜੇ ਉਹ ਡਾਕਟਰ ਆ ਜਾਂਦੇ ਆ, ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਹੈ ਕਿ ਡਾਕਟਰ ਸਰਵਿਸ ਜੁਆਇਨ ਕਰਨਗੇ ਤਾਂ ਕਾਫੀ ਇਹਦੀ ਮੁਸ਼ਕਲਾਂ ਦਾ ਹੱਲ ਹੋ ਜਾਏਗਾ।
ਪੂਰੇ ਹਿੰਦੁਸਤਾਨ 'ਚ ਦੇਖਣ ਨੂੰ ਮਿਲਦਾ ਡਾਕਟਰ ਸਾਹਿਬਾਨਾਂ ਦੇ ਉੱਤੇ ਨਾਰਾਜ਼ਗੀ ਜ਼ਾਹਰ ਕਰਨਾ, ਗੁੱਸਾ ਕੱਢਣਾ, ਤੇ ਡਾਕਟਰ ਸਾਹਿਬਾਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਗੱਲਾਂ ਆਖੀਆਂ ਸੀਗੀਆਂ। ਤੁਹਾਨੂੰ ਕੀ ਲੱਗਦਾ ਕਿ ਇਹ ਸਿਕਿਉਰਿਟੀ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈਗਾ?
ਪੈਰਾਮੈਡੀਕਲ ਸਟਾਫ, ਪੇਸ਼ੈਂਟਸ, ਇਹਨਾਂ ਦੀ ਸਿਕਿਉਰਿਟੀ ਸਭ ਤੋਂ ਪਹਿਲਾਂ ਹੈ ਕਿਉਂਕਿ ਇਹ ਬਾਰ-ਬਾਰ ਘਟਨਾਵਾਂ ਹੋ ਰਹੀਆਂ ਤੇ ਜਿੱਥੇ-ਜਿੱਥੇ ਵੀ ਸਿਵਲ ਹਸਪੀਟਲ 'ਚ ਕਿਤੇ ਵੀ ਚਾਨਣਾ ਨਹੀਂ ਹੈ, ਹਨੇਰੇ ਵਾਲੀ ਜਗ੍ਹਾ ਹੈ, ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ ਤੇ CCTV ਕੈਮਰੇ ਲਗਾਏ ਜਾਵਾਂਗੇ।
ਲਓ ਜੀ ਸੱਜਣ ਪਿਆਰਿਓ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ SMZ news 'ਚ। ਮੈਂ ਹਾਂ ਵਰਿੰਦਰ। ਦੋਸਤੋ, ਜਿਵੇਂ ਕਿ ਤੰਦਰੁਸਤੀ ਨੂੰ ਕੁਦਰਤ ਦੀ ਸਭ ਤੋਂ ਵੱਡੀ ਨਿਆਮਤ ਮੰਨਿਆ ਜਾਂਦਾ ਹੈ, ਪੂਰੇ ਸ਼ਹਿਰ ਦੇ ਲੋਕਾਂ ਦੀ ਤੰਦਰੁਸਤੀ ਦੀ ਰੱਖਿਆ ਜਿਹੜੀ ਹੈ ਉਹ ਸਿਹਤ ਮਹਿਕਮੇ ਦੇ ਕੋਲ ਹੁੰਦੀ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ Civil Surgeon ਦਫ਼ਤਰ ਦੇ ਵਿੱਚ, ਕਿਉਂਕਿ ਜਿਸ ਢੰਗ ਨਾਲ ਲੁਧਿਆਣਾ ਨੂੰ ਨਵੇਂ Civil Surgeon ਮਿਲੇ ਨੇ ਡਾਕਟਰ ਪ੍ਰਦੀਪ ਕੁਮਾਰ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਕੀ ਪਲਾਨਸ ਨੇ, ਸਿਵਲ ਜਿਹੜੀਆਂ ਸੇਵਾਵਾਂ ਲੋਕਾਂ ਦੀਆਂ ਹੈਗੀਆਂ, ਸਿਵਲ ਹਸਪੀਟਲ ਜਾਂ ਹੋਰ ਸਿਹਤ ਮਹਿਕਮੇ ਨਾਲ ਸੰਬੰਧਿਤ ਸੇਵਾਵਾਂ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਕੀ ਨਵਾਂ ਕਰਨਗੇ ਉਹ ਇਸ ਸੀਟ ਤੇ ਆ ਕੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਠੀਕ ਹੈ, ਸ਼ੁਕਰੀਆ ਜੀ, ਬਹੁਤ ਬਹੁਤ thank you. ਠੀਕ ਹੈ।
ਸੋ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਰੀਸੈਂਟਲੀ ਅਪਾਇੰਟ ਹੋਏ ਐਜ਼ ਅ Civil Surgeon, ਤੇ ਜੇ ਆਪਾਂ ਤੁਹਾਡੇ ਪਿਛੋਕੜ ਦੀ ਗੱਲ ਕਰੀਏ ਔਰ ਤੁਹਾਡੇ ਮੈਡੀਸਨ ਦੀ ਪੜ੍ਹਾਈ ਦੀ ਗੱਲ ਕਰੀਏ, ਇਹਦੇ ਬਾਰੇ ਅਸੀਂ ਦਰਸ਼ਕਾਂ ਨੂੰ ਜ਼ਰੂਰ ਜਾਣਨਾ ਚਾਹਾਂਗੇ ਕਿ ਲੋਕ ਜਾਣਨ ਕਿ ਤੁਹਾਡੇ ਬਾਰੇ ਵੀ ਤੁਸੀਂ ਕਿੱਥੋਂ ਪੜ੍ਹਾਈ ਕੀਤੀ ਆ ਔਰ ਤੁਹਾਡੇ ਜਿਹੜੀਆਂ ਜਿਹੜੀਆਂ ਪਾਸਟ ਦੀਆਂ ਸਰਵਿਸਿਜ਼ ਨੇ, ਉਹ ਕਿਹੜੇ-ਕਿਹੜੇ ਸ਼ਹਿਰ ਦੀਆਂ ਰਹੀਆਂ ਨੇ?
ਦੇਖੋ ਜੀ, ਮੈਂ ਪਹਿਲਾਂ ਤਾਂ MBBS ਕੀਤੀ ਸੀ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਤੋਂ।
ਜੀ।
ਫਿਰ ਮੈਂ ਸਰਕਾਰੀ ਨੌਕਰੀ ਜਿਹੜੀ PCMS ਜਿਹਨੂੰ ਕਹਿੰਦੇ, ਉਹ ਜੁਆਇਨ ਕੀਤੀ ਦਸੰਬਰ 93 'ਚ।
ਜੀ।
ਤੇ ਉਸ ਟਾਈਮ ਕੰਡੀਸ਼ਨ ਹੁੰਦੀ ਸੀ ਕਿ 3 ਸਾਲ ਦੀ ਰੂਰਲ ਸਰਵਿਸ, ਯਾਨੀ ਪਿੰਡਾਂ 'ਚ ਸਰਵਿਸ ਕਰਕੇ ਤੁਹਾਨੂੰ ਐਗਜ਼ਾਮ ਲਈ ਐਲੀਜੀਬਲ ਹੁੰਦੇ ਸੀ, PG ਦੇ ਐਗਜ਼ਾਮ ਲਈ, MD MS ਦੇ ਐਗਜ਼ਾਮ ਲਈ।
ਜੀ।
ਫਿਰ ਮੈਂ ਉਹ ਐਗਜ਼ਾਮ ਕਲੀਅਰ ਕੀਤਾ। ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਤੋਂ MS ENT, ਨੱਕ ਕੰਨ ਗਲੇ ਦੇ ਜਿਹੜੀ ਸਪੈਸ਼ਲਟੀ ਕੀਤੀ। MS ENT ਕਰਨ ਤੋਂ ਬਾਅਦ ਮੇਰੀ ਜਿਹੜੀ ਪੋਸਟਿੰਗ 15 ਸਾਲ as ENT specialist civil hospital ਲੁਧਿਆਣੇ ਰਹੀ।
ਜੀ।
ਉਸ ਤੋਂ ਬਾਅਦ ਮੈਂ ਭਾਰਤ ਨਗਰ ਚੌਂਕ ESI ਬਤੌਰ SMO promote ਹੋ ਕੇ 3 ਸਾਲ ਉੱਥੇ ਕੰਮ ਕੀਤਾ। ਉਸ ਤੋਂ ਬਾਅਦ ਜਗਰਾਉਂ ਸਿਵਲ ਹਸਪੀਟਲ ਮੈਂ 2.5 ਸਾਲ ਕੰਮ ਕੀਤਾ। ਫਿਰ ਰਾਏਕੋਟ 1 ਸਾਲ ਕੰਮ ਕੀਤਾ ਸਿਵਲ ਹਸਪੀਟਲ। ਤੇ ਉਸ ਤੋਂ ਬਾਅਦ ਜਦੋਂ ਲੋਕ ਸਭਾ ਦੇ ਜਿਸ ਦਿਨ ਇਲੈਕਸ਼ਨ ਡਿਕਲੇਅਰ ਹੋਇਆ 16 ਮਾਰਚ, ਉਦੋਂ ਮੈਂ ਪ੍ਰਮੋਟ ਹੋ ਕੇ Civil Surgeon ਮਲੇਰਕੋਟਲਾ ਮੈਨੂੰ ਤੈਨਾਤੀ ਹੋਈ ਮੇਰੀ। ਤੇ ਹੁਣ ਮੈਂ ਲੁਧਿਆਣੇ ਵਾਪਿਸ, ਮੇਰੇ ਲਈ ਘਰ ਵਾਪਸੀ ਹੈ ਇਹ Civil Surgeon ਲੁਧਿਆਣਾ।
ਜੀ। ਜੀ।
ਤੇ ਬਤੌਰ ਉੱਥੇ ਸਰਕਾਰ ਨੇ ਮੈਨੂੰ ਅਹੁਦਾ ਸੰਭਾਲਿਆ, ਜ਼ਿੰਮੇਵਾਰੀ ਦਿੱਤੀ ਹੈ।
ਜੀ। ਤੇ ਤੁਹਾਡੇ ਲੁਧਿਆਣਾ ਦੇ ਨਾਲ ਪੁਰਾਣੇ ਨਾਤੇ ਰਹੇ ਨੇ, ਲੁਧਿਆਣਾ ਦੇ ਲੋਕਾਂ ਦੇ ਨਾਲ ਤੁਹਾਡੇ ਪੁਰਾਣੇ ਜਿਹੜੀਆਂ ਸੇਵਾਵਾਂ ਜਿਹੜੀਆਂ ਤੁਸੀਂ ਪਹਿਲਾਂ ਵੀ ਕਾਫੀ ਦੇਰ ਤੱਕ ਨਿਭਾ ਚੁੱਕੇ ਹੋ, ਤੇ ਬਿਲਕੁਲ ਠੀਕ ਹੈ ਕਿ ਤੁਹਾਡੀ ਇੱਕ ਤਰ੍ਹਾਂ ਦੀ ਘਰ ਵਾਪਸੀ ਹੈ। ਸੋ ਤੁਸੀਂ ਜਿਸ ਢੰਗ ਨਾਲ ਸਿਵਲ ਹਸਪੀਟਲ ਲੁਧਿਆਣਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾਈਆਂ ਨੇ, ਤੁਸੀਂ ਪੂਰੇ ਸਿਸਟਮ ਨੂੰ ਦੇਖਿਆ, ਹੁਣ ਤੁਸੀਂ as a civil surgeon join ਕੀਤਾ ਤੇ ਇਹ ਏਰੀਆ ਜਿਹੜਾ, ਇਹ ਇਲਾਕਾ ਜਾਂ ਇਹ ਪੂਰਾ ਜ਼ਿਲ੍ਹਾ ਤੁਹਾਡੇ ਲਈ ਕੋਈ ਨਵਾਂ ਨਹੀਂ ਹੈਗਾ। ਤੁਹਾਨੂੰ ਕੀ ਲੱਗਦਾ ਕਿ ਕਿਹੜੇ-ਕਿਹੜੇ ਚੈਲੰਜਸ ਜਿਹੜੇ ਨੇ, ਵੈਸੇ ਤਾਂ ਮੈਨੂੰ ਲੱਗਦਾ ਕਿ ਆਉਣੇ ਨਹੀਂ ਚਾਹੀਦੇ, ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਕਿ ਕਿਹੜੀਆਂ-ਕਿਹੜੇ ਰਿਫਾਰਮਸ, ਕਿਹੜੇ-ਕਿਹੜੇ ਸੁਧਾਰ ਜਿਹੜੇ ਨੇ ਸਿਸਟਮ ਦੇ ਵਿੱਚ ਲਿਆਉਣ ਵਾਲੇ ਨੇ ਇਸ ਜ਼ਿਲ੍ਹੇ ਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਣ।
ਜੀ।
ਕਿਉਂਕਿ ਹੈਲਥ ਜਿਹੜੀ ਹੈ ਉਹ ਸਭ ਤੋਂ ਪ੍ਰਾਈਮ ਹੈ, ਹੈਲਥ ਐਂਡ ਐਜੂਕੇਸ਼ਨ।
ਬਿਲਕੁਲ।
ਮੇਰੇ ਲਈ ਹੈਲਥ ਦਾ ਮੁੱਦਾ ਹੈ। ਮੈਂ ਹੈਲਥ ਨੂੰ, ਮੈਂ ਚਾਹੁੰਦਾ ਕਿ ਜਿਹੜੇ ਬੇਸਿਕ ਚੀਜ਼ਾਂ ਹੈ ਲੋਕਾਂ ਤੱਕ ਪਹੁੰਚਣ ਤੇ ਜਿਹੜਾ ਸਾਫ਼ ਸੁਥਰਾ ਵਾਤਾਵਰਨ ਹੋਵੇ ਤੇ ਸਾਡੇ ਜਿਹੜੇ ਡਾਕਟਰ ਹੈ ਉਹ ਅੱਛੀ ਸਿਹਤ ਸਹੂਲਤਾਂ ਪ੍ਰਦਾਨ ਕਰਨ ਤੇ ਪੈਰਾਮੈਡੀਕਲ ਸਟਾਫ, ਮੇਰੀ ਸਭ ਤੋਂ ਪਹਿਲ ਇਹ ਹੋਏਗੀ ਇਸ ਜ਼ਿਲ੍ਹੇ ਦੇ ਵਿੱਚ।
ਜੀ। ਡਾਕਟਰ ਸਾਹਿਬ, ਤੁਸੀਂ ਵੀ ਜਾਣੂ ਹੋ ਸਾਰੀਆਂ ਚੀਜ਼ਾਂ ਦੇ, ਹੈ ਨਾ? ਜਿਸ ਢੰਗ ਨਾਲ ਅਸੀਂ ਵੀ ਦੇਖਿਆ ਕਿ ਲੁਧਿਆਣੇ ਸ਼ਹਿਰ ਦੀ ਪੋਪੂਲੇਸ਼ਨ ਹੈ ਜਿਹੜੀ ਬਹੁਤ ਵੱਡੇ ਪੱਧਰ ਤੇ ਵੱਧਦੀ ਜਾ ਰਹੀ ਹੈ। ਪਹਿਲਾਂ ਵੀ ਮਤਲਬ ਬਹੁਤ ਜ਼ਿਆਦਾ ਪੋਪੂਲੇਸ਼ਨ ਸੀ, Punjab ਦੀ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਹੈ, ਹੁਣ ਵੀ ਲਗਾਤਾਰ ਵੱਧਦੀ ਜਾ ਰਹੀ ਹੈ। ਪਰ ਸਿਵਲ ਹਸਪੀਟਲ ਦਾ ਜਿਹੜਾ ਸਾਈਜ਼ ਹੈ ਉਸ ਮੁਤਾਬਕ ਜਿਹੜਾ ਨਹੀਂ ਹੈਗਾ। ਦੂਸਰੀ ਸਭ ਤੋਂ ਵੱਡੀ ਜਿਹੜੀ ਚੀਜ਼ ਦੇਖੀ ਕਿ ਡਾਕਟਰ ਸਾਹਿਬਾਨਾਂ ਦੀ ਘਾਟ।
ਜਿੰਨੀ ਪੋਪੂਲੇਸ਼ਨ ਦੇ ਪਿੱਛੇ ਡਾਕਟਰ ਹੋਣੇ ਚਾਹੀਦੇ ਨੇ, ਉਹ ਹੈ ਨਹੀਂ। ਚਾਹੇ ਆਪਾਂ ਮੈਡੀਸਨ ਦੀ ਗੱਲ ਕਰੀਏ ਜਾਂ ਸਪੈਸ਼ਲਿਸਟ ਡਾਕਟਰਾਂ ਦੀ ਗੱਲ ਕਰ ਲਈਏ ਹੋਰ, ਉਹਦੇ ਵਿੱਚ ਕੀ ਹੈ ਕਿ ਲੰਮੀਆਂ ਕਤਾਰਾਂ ਦੇਖਣ ਨੂੰ ਮਿਲਦੀਆਂ ਨੇ ਤੇ ਡਾਕਟਰ ਸਾਹਿਬ ਵਿਚਾਰੇ ਇਕੱਲੇ ਸਭ ਚੀਜ਼ਾਂ ਨਹੀਂ ਦੇਖ ਸਕਦੇ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਕਈ ਵਾਰੀ ਵੀਆਈਪੀ ਡਿਊਟੀਆਂ ਲੱਗ ਜਾਂਦੀਆਂ ਨੇ, ਫਿਰ ਕਈ ਵਾਰੀ ਸਰਕਾਰੀ ਦਰਬਾਰੇ ਕਚਹਿਰੀਆਂ ਦੇ ਵਿੱਚ ਕਈ ਵਾਰੀ ਡਾਕਟਰ ਸਾਹਿਬਾਨਾਂ ਨੂੰ ਜਾਣਾ ਪੈ ਸਕਦਾ ਹੈ। ਮਤਲਬ ਕੁੱਲ ਮਿਲਾ ਕੇ ਦੇਖਿਆ ਜਾਵੇ, ਸਟਾਫ ਔਰ ਡਾਕਟਰ ਸਾਹਿਬਾਨਾਂ ਦੀ ਘਾਟ ਜਿਹੜੀ ਹੈ ਸਾਫ਼ ਤੌਰ ਤੇ ਨਜ਼ਰ ਆਉਂਦੀ ਹੈ। ਇਹ ਮੁੱਦੇ ਕਈ ਵਾਰੀ ਮੈਂ ਕਈ ਵਿਧਾਇਕ ਸਾਹਿਬਾਨਾਂ ਤੇ ਕੋਲੋਂ ਵੀ ਚੱਕੇ ਨੇ। ਤੁਸੀਂ ਸਰਕਾਰ ਤੋਂ ਕੀ ਮੰਗ ਕਰੋਗੇ, ਕੀ ਅਪੀਲ ਕਰੋਗੇ ਕਿ ਇਹ ਜਿਹੜੀ ਹੈ ਘਾਟ ਪੂਰੀ ਕਿੰਨੀ ਛੇਤੀ ਕੀਤੀ ਜਾਵੇ?
ਦੇਖੋ, ਜਿੱਥੇ ਵੀ ਮੈਂ ਪੋਸਟਡ ਰਿਹਾ, ਅਸੀਂ ਜਿੱਦਾਂ ਹੁਣ ਲੁਧਿਆਣੇ ਵੀ ਇਹਦੀ ਜਿਹੜੀ ਮੰਗ ਹੈ ਕੀਤੀ ਹੈ ਸਰਕਾਰ ਤੋਂ, ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਸਿਹਤ ਮੰਤਰੀ ਜੀ, ਉਹਨਾਂ ਨੇ ਇਹਦੇ ਉਪਰਾਲੇ ਸ਼ੁਰੂ ਕਰ ਦਿੱਤੇ ਹੈ। ਉਹ ਕਾਫੀ ਦੇਰ ਤੋਂ ਇਸ ਦੇ ਲਈ ਕਰ ਰਹੇ ਹੈ ਉਪਰਾਲੇ। ਦੇਖੋ, ਸਾਡੇ ਸਪੈਸ਼ਲਿਸਟ ਦੀਆਂ ਪੋਸਟਾਂ ਵੀ ਨਿਕਲੀਆਂ ਤੇ ਕਈ ਜਗ੍ਹਾ ਤੇ ਡਾਕਟਰ ਜੁਆਇਨ ਕਰ ਗਏ ਤੇ ਹੁਣ ਅੱਜ ਹੀ ਰੀਸੈਂਟਲੀ 400 ਪੋਸਟਾਂ ਮੈਡੀਕਲ ਅਫਸਰਾਂ ਦੀਆਂ ਆਈਆਂ, ਤੇ ਜੇ ਉਹ ਡਾਕਟਰ ਆ ਜਾਂਦੇ ਆ, ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਹੈ ਕਿ ਡਾਕਟਰ ਸਰਵਿਸ ਜੁਆਇਨ ਕਰਨਗੇ, ਤਾਂ ਕਾਫੀ ਇਹਦੀ ਮੁਸ਼ਕਲਾਂ ਦਾ ਹੱਲ ਹੋ ਜਾਏਗਾ। ਤੇ ਇਸ ਤੋਂ ਇਲਾਵਾ ਪੈਰਾਮੈਡੀਕਲ ਸਟਾਫ ਵੀ ਸਰਕਾਰ ਦੇ ਪ੍ਰਪੋਜ਼ਲ 'ਚ ਹੈ ਤੇ ਸਾਡੀ ਸਰਕਾਰ ਉਹਨਾਂ ਨੂੰ ਵੀ ਨਿਯੁਕਤ ਕਰੇਗੀ ਆਉਣ ਵਾਲੇ ਟਾਈਮ 'ਚ, ਤੇ ਕਾਫੀ ਇਹਦੇ ਨਾਲ ਮੁਸ਼ਕਲਾਂ ਦਾ ਜਿਹੜੀ ਸਟਾਫ ਦੀ ਕਮੀ ਹੈ, ਉਹ ਦੂਰ ਹੋ ਜਾਏਗੀ।
ਇਸ ਮੌਸਮ ਦੇ ਵਿੱਚ ਜਦੋਂ ਮੀਂਹ ਕਣੀ ਦਾ ਮੌਸਮ ਹੁੰਦਾ, ਬਰਸਾਤ ਦਾ ਮੌਸਮ ਹੁੰਦਾ, ਅਕਸਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ, ਤੇ ਉਸ ਨੂੰ ਲੈ ਕੇ, ਕਿਉਂਕਿ ਹਾਲੇ ਤੁਹਾਡੀ ਰੀਸੈਂਟਲੀ ਜੁਆਇਨਿੰਗ ਹੈ, ਤੇ ਤੁਸੀਂ ਜਿਹੜੀ ਤੁਹਾਡੀ ਪ੍ਰਾਇਓਰਟੀ ਜਾਂ ਇਹਨਾਂ ਇਹੋ ਜਿਹੀਆਂ ਜਿਹੜੀਆਂ ਮੌਸਮੀ ਬਿਮਾਰੀਆਂ ਨੂੰ ਆਪਣੇ ਨਜਿੱਠਣ ਲਈ ਤੁਸੀਂ ਕੋਈ ਹੀਲੇ ਸ਼ੁਰੂ ਕਰ ਦਿੱਤੇ ਹੋਣਗੇ?
ਨਹੀਂ, ਉਹ ਜਿਹੜੇ ਮੈਂ ਆਪਣੇ ਸਾਰੇ ਸੀਨੀਅਰ ਮੈਡੀਕਲ ਆਫੀਸਰਸ ਹੈ, ਉਹਨਾਂ ਨੂੰ ਹਲੇ ਉਹਨਾਂ ਦੀ ਮੀਟਿੰਗ ਆਫੀਸ਼ੀਅਲੀ ਨਹੀਂ ਹੋ ਸਕੀ। ਲੇਕਿਨ ਮੈਂ ਆਉਣ ਵਾਲੇ ਦਿਨਾਂ 'ਚ ਆਫੀਸ਼ੀਅਲ ਮੀਟਿੰਗ ਵੀ ਕਰਾਂ, ਲੇਕਿਨ ਮੈਂ ਉਹਨਾਂ ਨੂੰ ਕਮਿਊਨੀਕੇਟ ਕਰਤਾ ਕਿ ਉਹਨਾਂ ਨੂੰ ਵੀ ਮੈਸੇਜ ਦੇ ਦਿੱਤਾ ਕਿ ਇਹਨਾਂ ਬਾਰੇ ਪਹਿਲਾਂ ਹੀ ਉਪਰਾਲੇ ਕੀਤੇ ਜਾਣ, ਜਿੱਦਾਂ water borne diseases, vector borne diseases ਇਹਨਾਂ ਦਿਨਾਂ 'ਚ ਹੋਣ ਦੇ ਚਾਂਸ ਹੁੰਦੇ ਆ, ਜਿੱਦਾਂ ਡੇਂਗੀ ਹੋ ਗਿਆ, ਤੇ ਇਹਦੇ ਲਈ ਸਪੈਸ਼ਲ ਵਾਰਡ ਬਣਾਏ ਜਾਣ, ਹਰ ਹਸਪੀਟਲ 'ਚ ਸਪੈਸ਼ਲ ਵਾਰਡ ਬਣਾਏ ਜਾਣ ਤੇ ਜਿੰਨੇ ਵੀ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਟੈਸਟ ਕਰਕੇ ਟਰੀਟ ਕੀਤਾ ਜਾਵੇ।
ਜੀ ਡਾਕਟਰ ਸਾਹਿਬ, ਜਿਵੇਂ ਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਹੁੰਦੇ ਨੇ, ਪੂਰੇ ਹਿੰਦੁਸਤਾਨ 'ਚ ਦੇਖਣ ਨੂੰ ਮਿਲਦਾ ਡਾਕਟਰ ਸਾਹਿਬਾਨਾਂ ਦੇ ਉੱਤੇ ਨਾਰਾਜ਼ਗੀ ਜ਼ਾਹਰ ਕਰਨਾ, ਗੁੱਸਾ ਕੱਢਣਾ। ਹੁਣ ਜਿੱਦਾਂ ਕਿ ਕਲਕੱਤਾ ਦੇ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ, ਕਿਤੇ ਨਾ ਕਿਤੇ ਜਿੱਥੇ ਆਮ ਲੋਕਾਂ ਦੀ, ਪਬਲਿਕ ਦੀ ਸਿਕਿਉਰਿਟੀ ਦੀ ਗੱਲ ਕੀਤੀ ਜਾਂਦੀ ਹੈ, ਤੇ ਮੈਂ ਸਮਝਦਾ ਉੱਥੇ ਜਿਹੜੇ ਡਾਕਟਰ ਸਾਹਿਬਾਨ ਨੇ, ਜਿਨ੍ਹਾਂ ਨੂੰ ਦੂਜਾ ਰੱਬ ਮੰਨਿਆ ਜਾਂਦਾ ਹੈ, ਉਹ ਵੀ ਕਿਤੇ ਨਾ ਕਿਤੇ ਥ੍ਰੈਟ ਦੇ ਵਿੱਚ ਹੁੰਦੇ ਨੇ। ਉਹਨਾਂ ਨੂੰ ਸਿਕਿਉਰਿਟੀ ਦੀ ਉਹਨਾਂ ਨੂੰ ਵੀ ਲੋੜ ਹੁੰਦੀ ਹੈ, ਤੇ ਡਾਕਟਰ ਸਾਹਿਬਾਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਗੱਲਾਂ ਆਖੀਆਂ ਸੀਗੀਆਂ। ਤੁਹਾਨੂੰ ਕੀ ਲੱਗਦਾ ਕਿ ਇਹ ਸਿਕਿਉਰਿਟੀ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ, ਮੈਂ ਆਉਂਦਿਆਂ ਹੀ ਜਿਹੜੇ ਆਪਣਾ ਸ਼ਹਿਰ ਦਾ ਮੇਨ ਸਿਵਲ ਹਸਪੀਟਲ ਹੈ, ਕੱਲ ਉਹਨਾਂ ਦੇ ਐਸਐਮਓ ਸਾਹਿਬ ਜਿਹੜੇ ਜੁਆਇਨ ਕਰ ਗਏ, ਉਹਨਾਂ ਨੂੰ ਮੈਂ ਇਹੀ ਮੈਸੇਜ ਦਿੱਤਾ ਹੈ। ਮੇਰੀ ਇੱਕੋ ਹੀ ਪ੍ਰਾਇਓਰਟੀ ਸੀ ਕਿ ਡਾਕਟਰਾਂ, ਪੈਰਾਮੈਡੀਕਲ ਸਟਾਫ, ਪੇਸ਼ੈਂਟਸ, ਇਹਨਾਂ ਦੀ ਸਿਕਿਉਰਿਟੀ ਸਭ ਤੋਂ ਪਹਿਲਾਂ ਹੈ, ਕਿਉਂਕਿ ਇਹ ਵਾਰ-ਵਾਰ ਘਟਨਾਵਾਂ ਹੋ ਰਹੀਆਂ ਤੇ ਜਿੱਥੇ ਜਿੱਥੇ ਵੀ ਸਿਵਲ ਹਸਪੀਟਲ 'ਚ ਕਿਤੇ ਵੀ ਚਾਨਣਾ ਨਹੀਂ ਹੈ, ਹਨੇਰੇ ਵਾਲੀ ਜਗ੍ਹਾ ਹੈ, ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ ਤੇ ਸੀਸੀਟੀਵੀ ਕੈਮਰੇ ਲਗਾਏ ਜਾਵਾਂਗੇ। ਜਿੰਨੇ ਵੀ ਸੀਸੀਟੀਵੀ ਕੈਮਰੇ ਨਹੀਂ ਚੱਲ ਰਹੇ, ਉਹ ਸਾਰੇ ਆਪਰੇਸ਼ਨਲ ਕਰਾਂਗੇ ਤੇ ਸਿਕਿਉਰਿਟੀ ਗਾਰਡ ਲਈ ਵੀ ਅਸੀਂ ਸਰਕਾਰ ਤੋਂ ਮੰਗ ਕਰਾਂਗੇ ਹੋਰ। ਇੱਥੇ ਆਪਣੇ ਲੈਵਲ ਤੇ ਵੀ ਉਪਰਾਲੇ ਕਰਾਂਗੇ ਤੇ ਸਰਕਾਰ ਤੋਂ ਵੀ।
ਸੋ ਆਮ ਲੋਕਾਂ ਨੂੰ ਬਿਹਤਰ ਸਿਹਤ ਸੇਵਾਵਾਂ ਦੇਣ ਵਾਸਤੇ ਦੇ ਨਾਲ ਨਾਲ ਲੋਕਾਂ ਦੀ ਹਿਫਾਜ਼ਤ, ਲੋਕਾਂ ਦੀਆਂ ਜਿਹੜੀਆਂ ਚੰਗਾ ਤਾਲਮੇਲ ਵੀ ਰਵੇ, ਹੈ ਨਾ, ਸਿਹਤ ਜਿਹੜਾ ਡਿਪਾਰਟਮੈਂਟ ਦੇ ਜਿਹੜੇ ਸਟਾਫ ਹੈ, ਉਹਨਾਂ ਨੂੰ ਲੈ ਕੇ ਤੁਹਾਡਾ ਵਿਜ਼ਨ ਜਾਂ ਤੁਹਾਡੇ ਆਉਣ ਵਾਲੇ ਪਲਾਨਸ ਕੋਈ ਹੈਗੇ ਤੁਹਾਡੇ ਜ਼ਿਹਨ ਦੇ ਵਿੱਚ?
ਮੇਰੇ ਪਲਾਨਸ ਤਾਂ ਇਹੀ ਹੈ ਕਿ ਮੈਂ ਸਾਰਿਆਂ ਨੂੰ, ਆਪਣੇ ਆਫਿਸ ਦੇ ਜਿਹੜੇ ਸਟਾਫ ਨੂੰ ਵੀ, ਸਿਵਲ ਹਸਪੀਟਲ ਦੇ ਸਟਾਫ ਨੂੰ ਵੀ, ਬਾਕੀ ਹੈਲਥ ਡਿਪਾਰਟਮੈਂਟ ਦੇ ਸਟਾਫ ਹੈ ਜਿਹੜਾ ਸਾਡਾ ਪੈਰੀਫਰੀ ਤੇ ਹੈ, ਉਹਨਾਂ ਨੂੰ ਇਹੀ ਮੈਸੇਜ ਦਿੱਤਾ ਹੈ ਕਿ ਜਿੰਨੇ ਵੀ ਪੇਸ਼ੈਂਟ ਆਉਂਦੇ ਜਾਂ ਕੋਈ ਵੀ ਲੋਕ ਹੋਰ ਕਿਸੇ ਮੁਸ਼ਕਲ ਲਈ ਦਾ ਇੱਥੇ ਕੋਈ ਆਪਣੇ ਕੋਲ ਪ੍ਰੋਬਲਮ ਲੈ ਕੇ ਆਉਂਦੇ ਆ, ਸਾਡੇ ਹੈਲਥ ਡਿਪਾਰਟਮੈਂਟ ਨਾਲ ਰਿਲੇਟਡ ਪ੍ਰੋਬਲਮ ਹੈ, ਜਿੱਦਾਂ ਕਿ ਕੋਈ UDID ਦਾ ਕਾਰਡ, ਜਿੱਦਾਂ ਹੈਂਡੀਕੈਪ ਸਰਟੀਫਿਕੇਟ ਬਣਾਉਣਾ ਹੈ ਜਾਂ ਬਰਥ ਸਰਟੀਫਿਕੇਟ, ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਦੂਰ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਆਉਣ ਵਾਲੇ ਟਾਈਮ 'ਚ ਕੋਈ ਵੀ ਮੁਸ਼ਕਿਲ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਸਾਡੀ ਇਹੀ ਪਹਿਲ ਰਹੇਗੀ। ਅਸੀਂ ਆਪਣੇ ਵੱਲੋਂ ਜੀ ਜਾਨ ਨਾਲ ਇਹਦਾ ਉਪਰਾਲਾ ਕਰਾਂਗੇ। ਬਾਕੀ ਤੁਹਾਡੇ ਸਾਰਿਆਂ ਦਾ ਸਹਿਯੋਗ ਨਾਲ ਹੋਏਗਾ ਤਾਂ ਇਸ 'ਚ ਅਸੀਂ ਸਕਸੈਸਫੁਲ ਹੋਵਾਂਗੇ।
ਜੀ ਬਿਲਕੁਲ ਜੀ, ਸਾਡਾ ਸਹਿਯੋਗ ਹਮੇਸ਼ਾ ਤੁਹਾਡੇ ਨਾਲ ਰਹੇਗਾ ਔਰ ਸਾਨੂੰ ਪੂਰੀ ਆਸ ਹੈ ਕਿ ਤੁਹਾਡੀ ਅਗਵਾਈ ਦੇ ਵਿੱਚ ਜ਼ਿਲ੍ਹੇ ਦੇ ਲੋਕ ਚੰਗੀਆਂ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਹਾਸਲ ਕਰ ਪਾਣਗੇ। ਸੋ ਤੁਹਾਡਾ, ਕਿਉਂਕਿ ਤੁਸੀਂ ਰੀਸੈਂਟਲੀ ਜੁਆਇਨ ਕੀਤਾ ਹੈ ਔਰ ਮੇਰੇ ਖਿਆਲ ਇੱਕ ਅੱਧਾ ਦਿਨ ਹੀ ਹੋਇਆ ਤੁਹਾਨੂੰ ਜੁਆਇਨ ਕੀਤੇ ਨੂੰ।
2 ਦਿਨ ਹੀ ਹੋਏ।
2 ਦਿਨ ਹੀ ਹੋਏ ਨੇ ਨਾ, ਤੇ ਸਾਨੂੰ ਪੂਰੀ ਆਸ ਹੈ ਕਿ ਜਿਹੜੇ ਲੋਕਾਂ ਦੀ ਸਿਹਤ ਹੈ ਉਹ ਚੰਗੇ ਲੈਵਲ ਤੇ ਉਹਦੇ ਵਿੱਚ ਜਿਹੜਾ ਸੁਧਾਰ ਜਿਹੜਾ ਦੇਖਣ ਨੂੰ ਮਿਲੇਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਜੀ, ਠੀਕ ਹੈ, thank you.